ਯੂਨਾਈਟਿਡ ਸਿੱਖ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਬਿਜ਼ਨਸਿਸ ਹੈ ਸਿੱਖ ਇਨ ਬਿਜ਼ਨਸ, ਉਹਨਾਂ ਦਾ ਨੈਟਵਰਕ ਬਣਾਉਣ ਦੀ, ਔਰ ਇਹਦੇ ਨਾਲ ਬੜੀ ਵੈਲਿਊ ਐਡੀਸ਼ਨ ਹੋਏਗੀ। ਬੜੇ ਇੱਥੇ ਇਹਨਾਂ ਨੇ ਐਕਸਪਰਟ ਬੁਲਾਏ ਹੈ। ਲੁਧਿਆਣਾ ਐਂਟਰਪ੍ਰੈਨਿਓਰ ਦਾ ਸ਼ਹਿਰ ਹੈ, ਸੋ ਇੱਥੇ ਬੱਚਾ ਜੰਮਦਾ, ਸਕੂਲ ਜਾਂਦਾ ਨਾ, ਟੀਚਰ ਪੁੱਛਦੀ ਕੀ ਕਰਨਾ, ਉਹ ਕਹਿੰਦਾ ਮੈਂ ਤਾਂ ਬਿਜ਼ਨਸ ਕਰਾਂ। ਸੋ ਇਹ ਮੈਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ ਕਿ ਡਿਫਰੈਂਟ ਫੀਲਡ ਦੇ ਸਾਰੇ ਯੂਥ ਇੱਥੇ ਆਏ ਆ।
ਸਾਡੀ ਯੂਨਾਈਟਿਡ ਸਿੱਖ ਜਿਹੜੀ ਜਥੇਬੰਦੀ ਹੈ, ਐਨਜੀਓ ਹੈ, ਅੱਜ ਦੇ ਨਹੀਂ, ਪਿਛਲੇ ਲਗਭਗ 5-6 ਸਾਲ ਤੋਂ ਲੁਧਿਆਣੇ ਦੇ ਵਰਕ ਕਰ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕ ਨੇ ਉਹ ਆਪਣਾ ਕਾਰੋਬਾਰ ਹੋਰ ਵਧਾਉਣ, ਇਕੱਠੇ ਹੋਣ, ਇੱਕ ਪਲੇਟਫਾਰਮ ਤੇ ਆਉਣ, ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਬਿਜ਼ਨਸ ਨੂੰ ਸ਼ੇਅਰ ਕਰਨ ਇੱਕ ਦੂਜੇ ਨਾਲ।
ਯੂਨਾਈਟਿਡ ਸਿੱਖ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਜਿਹੜੇ ਬਿਜ਼ਨਸਿਸ ਹੈ ਸਿੱਖ ਇਨ ਬਿਜ਼ਨਸ, ਉਹਨਾਂ ਦਾ ਨੈਟਵਰਕ ਬਣਾਉਣ ਦੀ, ਔਰ ਇਹਦੇ ਨਾਲ ਬੜੀ ਵੈਲਿਊ ਐਡੀਸ਼ਨ ਹੋਏਗੀ। ਬੜੇ ਇੱਥੇ ਇਹਨਾਂ ਨੇ ਐਕਸਪਰਟ ਬੁਲਾਏ ਆ। ਦੇਖੋ, ਲੁਧਿਆਣਾ ਐਂਟਰਪ੍ਰੈਨਿਓਰ ਦਾ ਸ਼ਹਿਰ ਹੈ, ਸੋ ਇੱਥੇ ਬੱਚਾ ਜੰਮਦਾ, ਸਕੂਲ ਜਾਂਦਾ ਨਾ, ਟੀਚਰ ਪੁੱਛਦੀ ਕੀ ਕਰਨਾ, ਉਹ ਕਹਿੰਦਾ ਮੈਂ ਤਾਂ ਬਿਜ਼ਨਸ ਕਰਾਂਗਾ ਜੀ। ਸੋ ਇਹ ਐਂਟਰਪ੍ਰੈਨਿਓਰ ਦਾ ਸ਼ਹਿਰ ਹੈ ਔਰ ਸਾਨੂੰ ਆਪਣੇ ਬੱਚਿਆਂ ਨੂੰ ਔਰ ਆਪਣੀ ਨਵੀਂ ਜਨਰੇਸ਼ਨ ਨੂੰ ਸੇਧ ਦੇਣੀ ਚਾਹੀਦੀ ਹੈ ਵੀ ਉਹ ਬਿਜ਼ਨਸ ਕਿਵੇਂ ਗਰੋ ਕਰ ਸਕਦੇ। ਦੇਖੋ, ਇਹ ਇੱਕ ਨੈਟਵਰਕਿੰਗ ਹੈ। ਮੈਂ ਇੱਕ ਇਹਨਾਂ ਨੂੰ ਆਈਡੀਆ ਦਿੱਤਾ ਵੀ ਜੇ ਇੱਕ ਬੰਦਾ ਦੂਸਰੇ ਨੂੰ ਇੱਕ ਗਾਹਕ ਨਵਾਂ ਲਿਆ ਕੇ ਦੇਵੇ ਤਾਂ ਸਾਰਿਆਂ ਦਾ ਬਿਜ਼ਨਸ ਡਬਲ ਹੋ ਜਾਏਗਾ। ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਯੂਥ ਗਰੋ ਕਰੇ, ਲੁਧਿਆਣਾ ਗਰੋ ਕਰੇ, ਪੰਜਾਬ ਗਰੋ। ਅਸੀਂ ਯੂਥ ਨੂੰ ਇਹ ਕਹਿੰਦੇ ਆ ਵੀ ਕਿਸੇ ਮਲਟੀਨੈਸ਼ਨਲ ਕੋਲ ਕੰਮ ਕਰਨ ਦੀ ਬਜਾਏ ਆਪਣੀ ਮਲਟੀਨੈਸ਼ਨਲ ਕ੍ਰੀਏਟ ਕਰੋ।
ਵੀ ਬਾਹਰ ਨਾ ਜਾਓ।
ਇਹ ਮੈਸੇਜ ਦਿੰਦੇ ਆ ਵੀ ਕਿਸੇ ਕੋਲ ਨੌਕਰੀ ਕਰਨ ਦੀ ਬਜਾਏ ਆਪਣਾ ਬਿਜ਼ਨਸ ਕਰੋ।
ਕਿੰਨਾ ਕੁ ਯੂਥ ਜਿਹੜਾ ਅੱਜ ਇੱਥੇ ਪਹੁੰਚਿਆ ਸੀ?
ਅੱਜ ਇੱਥੇ 100 ਦੇ ਕਰੀਬ ਸਟੂਡੈਂਟ ਸੀ, ਸੋ ਯੂਥ ਸੀ, ਮੀਨਸ ਉਹਦੇ 'ਚ ਡਿਫਰੈਂਟ ਫੀਲਡ ਤੋਂ ਹੈ, ਕੋਈ ਸਟਾਰਟਅਪ ਹੈ, ਕੋਈ IT industry ਤੋਂ ਹੈ, ਕੋਈ ਮੈਨੂਫੈਕਚਰਿੰਗ ਤੋਂ ਹੈ, ਕੋਈ ਗਾਰਮੈਂਟਸ ਤੋਂ ਹੈ, ਕੋਈ ਫਰਨੀਚਰ ਤੋਂ ਹੈ। ਸੋ ਇਹ ਮੈਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ ਕਿ ਡਿਫਰੈਂਟ ਫੀਲਡ ਦੇ ਸਾਰੇ ਯੂਥ ਇੱਥੇ ਆਏ ਆ, ਔਰ ਇਹਦੇ ਨਾਲ ਮੈਂ ਸਮਝਦਾ ਵੀ ਇਹ ਸਾਰਿਆਂ ਦੀ ਗਰੋਥ ਹੋਏਗੀ, ਔਰ ਮੈਂ ਕਾਮਨਾ ਕਰਦਾ ਵੀ ਸਭ ਨੂੰ ਤਰੱਕੀ ਬਖਸ਼ੇ। ਮੈਂ ਨੰਬਰ ਸੇਵ ਕੀਤਾ, ਮੈਂ ਕਿਹਾ ਮੈਨੂੰ WhatsApp ਕਰ ਲੈਣਾ, ਸੋ ਕੋਈ ਜੇ ਮੈਂ ਕਿਸੇ ਦੇ ਵਿੱਚ ਕੋਈ ਵੈਲਿਊ ਐਡ ਕਰ ਸਕਦਾ ਤਾਂ I will be glad.
ਦੇਖੋ, ਸਾਡੀ ਯੂਨਾਈਟਿਡ ਸਿੱਖ ਜਿਹੜੀ ਜਥੇਬੰਦੀ ਹੈ, ਇਹ ਐਨਜੀਓ ਹੈ, ਅੱਜ ਦੇ ਨਹੀਂ, ਪਿਛਲੇ ਲਗਭਗ 5-6 ਸਾਲ ਤੋਂ ਲੁਧਿਆਣੇ ਦੇ ਵਰਕ ਕਰ ਰਹੀ ਹੈ। ਪਿੱਛੇ ਹੜ੍ਹਾਂ ਦਾ ਪਿਛਲੇ ਸਾਲ ਬੜਾ ਪ੍ਰਕੋਪ ਸੀ, ਉਹਦੇ ਹੜ੍ਹਾਂ ਦੇ ਦੌਰਾਨ ਯੂਨਾਈਟਿਡ ਸਿੱਖ ਨੇ ਐਨਜੀਓ ਦੇ ਨਾਤੇ ਆਪਣੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹਤ ਪਹੁੰਚਾਈ, ਰਾਸ਼ਨ ਪਹੁੰਚਾਇਆ, ਖਾਦ ਪਹੁੰਚਾਈ, ਈਵਨ then ਉਹਨਾਂ ਨੂੰ ਬੀਜ ਵੀ ਪ੍ਰੋਵਾਈਡ ਕੀਤੇ ਤਾਂ ਕਿ ਆਪਣੀ ਅਗਲੀ ਫਸਲ ਤਿਆਰ ਕਰ ਸਕਣ। ਸਾਡਾ ਇੱਕ ਪ੍ਰੋਜੈਕਟ ਲੁਧਿਆਣੇ ਚੱਲ ਰਿਹਾ, ਪੂਰੇ ਪੰਜਾਬ ਵਿੱਚ ਚੱਲ ਰਿਹਾ, ਜਿਹੜਾ ਕੀਰਤੀ ਪ੍ਰੋਜੈਕਟ ਹੈ। ਇਹ ਕੀਰਤੀ ਪ੍ਰੋਜੈਕਟ ਦੀ ਇੱਕ ਤਰ੍ਹਾਂ ਦੀ ਐਕਸਟੈਂਸ਼ਨ ਹੈ ਅੱਜ ਵਾਲਾ ਪ੍ਰੋਗਰਾਮ ਜਿਹੜਾ ਬਿਜ਼ਨਸ ਦਾ ਸ਼ੁਰੂ ਕੀਤਾ ਹੈ। ਕੀਰਤੀ ਪ੍ਰੋਜੈਕਟ ਦੇ ਵਿੱਚ ਅਸੀਂ ਲੋੜਵੰਦ ਵੀਰਾਂ ਨੂੰ ਥੋੜ੍ਹੇ ਜਿਹੇ ਪੈਸੇ ਦੇ ਕੇ help ਕਰਦੇ ਹਾਂ। ਉਦਾਹਰਨ ਦੇ ਤੌਰ ਤੇ ਅਸੀਂ ਈ ਰਿਕਸ਼ਾ ਉਹਨਾਂ ਨੂੰ ਲੈ ਕੇ ਦਿੰਦੇ ਹਾਂ। ਉਹ ਈ ਰਿਕਸ਼ਾ ਦੀ ਜਿਹੜੀ ਅਮਾਊਂਟ ਹੁੰਦੀ ਹੈ, ਮਾਰਜਨ ਮਨੀ ਜਿਹੜੀ ਬੈਂਕ ਲੈਂਦਾ, ਉਹ ਅਸੀਂ ਪੇ ਕਰਦੇ ਹਾਂ, ਬਾਕੀ ਕਿਸ਼ਤਾਂ ਉਹ ਆਪਣੀਆਂ ਲਗਾਉਂਦਾ, ਆਪੇ ਦਿੰਦਾ ਕਮਾ ਕੇ। ਇਸ ਤੋਂ ਇਲਾਵਾ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੁਕਾਨਾਂ ਖੁਲ੍ਹਾ ਕੇ ਦਿੱਤੀਆਂ, ਕਿਸੇ ਨੂੰ ਕੋਈ ਮਸ਼ੀਨ ਲਗਾ ਕੇ ਦਿੱਤੀ, ਕਿਸੇ ਨੂੰ ਸਿਲਾਈ ਸੈਂਟਰ ਖੁਲ੍ਹਾ ਕੇ ਦਿੱਤੇ ਨੇ। ਤਾਂ ਇਹੋ ਜਿਹੇ ਸਾਡੇ ਇਹ ਪ੍ਰੋਗਰਾਮ ਆਲਰੇਡੀ ਚੱਲ ਹੀ ਰਹੇ ਸੀ। ਜਿਹੜਾ ਹਲੇ ਸਿੱਖਸ ਫਾਰ ਬਿਜ਼ਨਸ ਹੈ, ਇਹ ਸਾਡੀ ਇੱਕ ਉਹਦੀ ਐਕਸਟੈਂਸ਼ਨ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕ ਨੇ ਉਹ ਆਪਣਾ ਕਾਰੋਬਾਰ ਹੋਰ ਵਧਾਉਣ, ਇਕੱਠੇ ਹੋਣ, ਇੱਕ ਪਲੇਟਫਾਰਮ ਤੇ ਆਉਣ, ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਬਿਜ਼ਨਸ ਨੂੰ ਸ਼ੇਅਰ ਕਰਨ ਇੱਕ ਦੂਜੇ ਨਾਲ। ਅੱਜ ਅਸੀਂ ਇੱਕ ਅਨਾਉਂਸਮੈਂਟ ਵੀ ਕਰਨ ਜਾ ਰਹੇ ਹਾਂ ਵੀ ਕਮ ਸੇ ਕਮ ਜਿੰਨੇ ਵੀ ਪਾਰਟੀਸਪੇਟ ਜਿੰਨਾ ਲੋਕਾਂ ਨੇ ਅੱਜ ਕੀਤਾ ਹੈ, ਉਹ ਘੱਟੋ ਘੱਟ ਹਰ ਇੱਕ ਬੰਦੇ ਤੋਂ ਜਿਹੜਾ ਇਸ ਗਰੁੱਪ ਦਾ ਮੈਂਬਰ ਹੈ 6000 ਮੰਥਲੀ ਪਰਚੇਜ਼ ਕਰਨ। ਤੋਂ ਜੇ 6000, ਅੱਜ 115 ਬੰਦੇ ਸਾਡੇ ਕੋਲ ਰਜਿਸਟਰ ਹੋਏ ਸੀ, 6000 ਰੁਪਇਆ ਅਗਰ ਇੱਕ ਬੰਦਾ ਇਸ ਗਰੁੱਪ 'ਚੋਂ ਪਰਚੇਜ਼ ਕਰਦਾ ਤਾਂ 115 ਬੰਦੇ ਅਗਰ ਪਰਚੇਜ਼ ਕਰਨ ਤੇ ਦੇਖ ਲਓ ਜ਼ਰਬ ਕਿੱਥੇ ਜਾਂਦੀ ਹੈ। ਉਹ ਸਾਰਾ ਪੈਸਾ ਮਾਰਕੀਟ 'ਚ ਆਉਣਾ, ਮਾਰਕੀਟ ਦੇ ਵਿੱਚ ਹੀ ਪੈਸਾ ਆਏਗਾ, ਫਿਰ ਗਰੋ ਹੋਏਗਾ ਉਸ ਤੋਂ ਬਾਅਦ ਦੁਬਾਰਾ, ਹੈ ਨਾ? ਤਾਂ ਸਾਡੀ ਕੋਸ਼ਿਸ਼ ਹੈ ਵੀ ਇਹੋ ਜਿਹੇ ਪਲੇਟਫਾਰਮ ਤੇ ਕਾਮਯਾਬ ਕੀਤਾ ਜਾਵੇ। ਜਿਹੜਾ punjab ਬਹੁਤ ਆਰਥਿਕ ਤੌਰ ਤੇ ਪਛੜ ਗਿਆ, ਉਹਨੂੰ ਦੁਬਾਰਾ ਲੀਹਾਂ ਤੇ ਲਿਆਉਣ ਦੀ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਹੈ। ਸਾਡੇ ਕੋਲ, ਅਸੀਂ ਕੋਈ ਸਰਕਾਰ ਨਹੀਂ ਹੈਗੇ, ਸਾਡੇ ਕੋਲ ਬਹੁਤ ਜ਼ਿਆਦਾ ਕੋਈ ਸੋਰਸਿਸ ਨਹੀਂ ਹੈਗੇ। ਅਸੀਂ ਇਹ ਸਮਾਗਮ ਗੁਰਦੁਆਰਾ ਸਾਹਿਬ 'ਚ ਇਸ ਕਰਕੇ ਕਰ ਰਹੇ ਹਾਂ, ਅਸੀਂ ਕਿਸੇ ਕੋਲ ਪੈਸਾ ਨਹੀਂ ਲੈ ਰਹੇ, ਇਹ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕਾਸਟ ਹੈ। ਗੁਰਦੁਆਰਾ ਸਾਹਿਬ ਵਾਲੇ ਲੰਗਰ ਦੇ ਰਹੇ ਨੇ। ਹਾਂ, ਮੈਂ ਧੰਨਵਾਦ ਕਰਾਂਗਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਸਰਾਭਾ ਨਗਰ ਦਾ, ਜਿਨ੍ਹਾਂ ਨੇ ਸਾਨੂੰ ਹਾਲ ਮੁਹੱਈਆ ਕੀਤਾ ਔਰ ਲੰਗਰ ਵੀ ਦੇ ਰਹੇ ਨੇ ਉਸ ਤੋਂ ਬਾਅਦ, ਔਰ ਪਾਣੀ ਵੀ ਦੀ ਉਹਨਾਂ ਸੇਵਾ ਕੀਤੀ ਹੈ। ਸਾਡਾ ਮਨੋਰਥ ਕਿਸੇ ਕੋਲੋਂ ਪੈਸੇ ਲੈਣਾ ਨਹੀਂ ਹੈ, ਬਲਕਿ ਉਹਦਾ ਬੈਨੀਫਿਟ ਦੇਣਾ ਹੈ ਬਗੈਰ ਪੈਸੇ ਤੋਂ। ਹਾਂ, ਬਿਲਕੁਲ, ਅਸੀਂ ਇਹ ਅੱਜ ਮੈਸੇਜ ਦੇਵਾਂਗੇ ਜਦੋਂ ਪ੍ਰੋਗਰਾਮ ਖਤਮ ਹੋਣ ਦੇ ਨੇੜੇ ਆਏਗਾ ਵੀ ਕਮ ਸੇ ਕਮ ਜਿਹੜੀ ਸਾਡੀ ਇੱਕ ਪਰੰਪਰਾ ਹੈਗੀ ਦਸਵੰਧ ਕੱਢਣ ਦੀ, ਤੁਸੀਂ ਬਿਜ਼ਨਸ ਗਰੋ ਕਰੋ, ਆਪਣੀ ਪਰੰਪਰਾ ਨੂੰ ਦੁਬਾਰਾ ਜੀਵਤ ਕਰੋ ਤੇ ਦਸਵੰਧ ਜ਼ਰੂਰ ਕੱਢੋ ਤਾਂ ਕਿ ਕਿਸੇ ਹੋਰ ਲੋੜਵੰਦ ਦੇ ਕੰਮ ਆ ਸਕੇ। ਉਹ ਦਸਵੰਧ ਜਿਹੜੀ ਅਮਾਉਂਟ ਹੋਏਗੀ ਕਿਸੇ ਹੋਰ ਦੇ ਕੰਮ ਆ ਸਕੇ ਤਾਂ ਕਿ ਉਹ ਵੀ ਗਰੋ ਕਰੇ। ਤਾਂ ਅਸੀਂ ਭਾਈਚਾਰੇ ਨੂੰ ਸਾਰਿਆਂ ਨੂੰ ਇੱਕ ਸੱਦਾ ਦਿੰਦੇ ਹਾਂ, ਇਸ ਪਲੇਟਫਾਰਮ ਨਾਲ ਜੁੜੋ ਤੇ ਆਪਾਂ ਆਓ ਸਾਰੇ ਰਲ ਮਿਲ ਕੇ ਇਸ ਲੁਧਿਆਣੇ ਦੀ, punjab ਦੀ, ਦੇਸ਼ ਦੀ ਤਰੱਕੀ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ ਉਹ ਪਾਈਏ। ਧੰਨਵਾਦ ਤੁਹਾਡਾ ਸਾਰਿਆਂ ਵੀਰਾਂ ਦਾ ਇੱਥੇ ਆਉਣ ਤੇ ਕਵਰ ਕਰਨ ਤੁਸੀਂ ਬਹੁਤ ਟਾਈਮ ਲਗਾਇਆ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।